ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਵਕਤ ਅਸੀਂ ਕਲਾਨੌਰ ਦੇ ਨੌਜਵਾਨ ਵਿਨੇ ਕੁਮਾਰ ਦੇ ਘਰ ਆਏ, ਜਿਹਦਾ ਇੱਕ ਮਹੀਨਾ ਪਹਿਲਾਂ ਲਾਪਤਾ ਹੋ ਗਿਆ ਸੀ, ਸੇਵਾ ਕਰਨ ਦੇ ਲਈ ਗਿਆ ਦਾ ਸੀ। ਸਾਡੇ ਨਾਲ ਉਹਨਾਂ ਦੇ ਫਾਦਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੀ। ਭਾਜੀ, ਕੀ ਹਾਲ ਹੈ ਜੀ?
ਹਾਲ ਤੁਹਾਡੇ ਸਾਹਮਣੇ ਹੀ ਭਾਜੀ।
ਭਾਜੀ, ਕੀ ਗੱਲ ਹੋਈ ਬੇਟੇ ਨੂੰ?
ਭਾਈ ਸੇਵਾ ਕਰਨ ਗਿਆ ਸੀ ਘਰੋਂ ਜੀ।
ਕਿੰਨੇ ਦਿਨ ਹੋ ਗਏ ਸੀ ਸੇਵਾ ਕਰਨ ਗਿਆ?
ਇੱਕ ਮਹੀਨਾ ਹੋ ਗਿਆ ਪੂਰਾ ਜੀ, 28 ਤਰੀਕ ਨੂੰ ਗਿਆ ਸੀ, ਪਿਛਲੀ 28 ਤਰੀਕ ਨੂੰ ਗਿਆ ਸੀ। ਮੈਂ ਤੇ ਖੁਦ ਘਰ ਨਹੀਂ ਤੇ ਯਾਰਾਂ ਦੋਸਤਾਂ ਨਾਲ ਸੇਵਾ ਕਰਨ ਗਏ ਸੀ। ਬਸ ਪਾਣੀ ਦੀ ਕਹਿੰਦੇ ਜ਼ਿਆਦਾ ਹੋਣ ਕਰਕੇ ਲਾਪਤਾ ਹੋ ਗਿਆ।
ਕਿੰਨੀ ਉਮਰ ਸੀ ਬੇਟੇ ਦੀ?
21ਵਾਂ ਸਾਲ ਸੀ ਜੀ।
ਕੰਮ ਕੀ ਕਰਦਾ ਹੈ?
ਦੁਕਾਨ ਕਰਦਾ ਸੀ ਇਲੈਕਟ੍ਰੀਸ਼ਨ ਦੀ, ਗੱਡੀਆਂ ਦੀ ਇਲੈਕਟ੍ਰੀਸ਼ਨ।
ਕਿੰਨੇ ਭੈਣ ਭਰਾ ਸੀ?
ਛੇ ਭੈਣ ਭਰਾ, ਦੋ ਭਰਾ ਨੇ, ਚਾਰ ਭੈਣਾਂ ਨੇ।
ਤੇ ਫਿਰ ਕੱਲ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਪਹਿਲਾਂ ਵੀ ਤੁਸੀਂ ਕੋਸ਼ਿਸ਼ ਕਾਫੀ ਕੀਤੀ ਹੋਏਗੀ ਲੱਭਣ ਵਾਸਤੇ ਜਦੋਂ ਬੇਟਾ
ਪੂਰਾ ਮਹੀਨਾ ਹੀ ਹੋ ਗਿਆ ਲੱਭਦਿਆਂ ਜੀ, ਇੱਕ ਪੂਰਾ ਮਹੀਨਾ ਹੀ ਹੋ ਗਿਆ ਨੂੰ ਲੱਭਦਿਆਂ। ਇਹ ਭਾਈ ਸਾਹਿਬ ਨੇ ਖੁਦ ਹੋ ਕੇ ਨਾਲ ਸਾਡੇ ਬੜੀ ਮਦਦ ਕੀਤੀ ਹੈ ਕਿ ਪਹਿਲੇ ਦਿਨ ਤੋਂ ਹੀ ਇਹੀ, ਮੈਂ ਤੇ ਘਰ ਨਹੀਂ ਜਿੱਦਣ ਇਹ ਕੰਮ ਹੋਇਆ 28 ਤਰੀਕ ਨੂੰ, ਮੈਂ ਤਾਂ ਮਣੀ ਮਹੇਸ਼ ਗਿਆ ਤਾ।
ਫਿਰ ਤੁਸੀਂ ਕਿਸ ਤਰ੍ਹਾਂ ਉਹ ਕਿੰਨੇ ਦਿਨ ਬਾਅਦ ਉੱਥੋਂ ਆਏ ਮਨੀਮੇਸ਼ ਤੋਂ?
ਮੈਂ ਤੇ 28 ਤਰੀਕ ਨੂੰ ਇਹ ਕੰਮ ਹੋਇਆ ਤੇ 29 ਨੂੰ ਮੈਨੂੰ ਪਤਾ ਲੱਗਾ, 30 ਤਰੀਕ ਨੂੰ ਆਇਆ। ਉੱਧਰ ਵੀ ਬੜਾ ਹਾਲ ਮਾੜਾ ਸੀ, ਮੈਂ ਪੈਦਲ ਆਇਆ ਉੱਥੋਂ ਚੰਬੇ ਤੱਕ ਤੁਰਦੇ ਆ, ਅੱਗੋਂ ਆਣ ਕੇ ਬੱਸ ਮਿਲੀ ਹੈ ਤੇ ਫਿਰ ਮੈਂ 30 ਤਰੀਕ ਨੂੰ ਸ਼ਾਇਦ ਇੱਥੇ ਮੈਂ ਪਹੁੰਚਾ। ਉਦੋਂ ਇਹ ਭਾਈ ਉਹਨਾਂ ਨੇ ਵਾਹਵਾ ਮਦਦ ਕੀਤੀ ਲੱਭਣ ਲੱਭਾਉਣ ਦੀ, ਪਰ ਨਹੀਂ ਲੱਭਾ ਨਹੀਂ ਕਿਤੇ।
ਬੇਟਾ ਵੱਡਾ ਹੀ ਇਹ ਇੱਕ ਬੇਟਾ ਤੁਸੀਂ ਕਹਿ ਰਹੇ ਹੈਗਾ ਉਹ ਤੋਂ?
ਛੋਟੇ ਤੋਂ ਵੱਡਾ ਹੀ, ਵੱਡਾ ਬੇਟਾ ਹੀ ਇਹ ਮੇਰਾ।
ਕੰਮ ਇਹ ਬਿਲਕੁਲ ਕਰਦਾ ਹੈ ਪਰਿਵਾਰ ਦੇ ਪਰਿਵਾਰ ਨੂੰ ਇੱਕ ਨਾਲ ਲਿਆ ਕੇ ਘਰ ਨੂੰ ਤੁਰਿਆ ਦਾ ਸੀ।
ਹਾਂਜੀ। ਬਿਲਕੁਲ ਜੀ, ਕੰਮ ਹੀ ਸਾਰਾ ਸਿਰ ਹੀ ਕੰਮ ਚੱਲਣ ਡਿਆ ਸੀ। ਇਹਦੇ ਕੋਲ ਜਾ ਕੇ ਮੈਂ ਵੀ ਬਹਿ ਜਾਂਦਾ ਜਾ ਕੇ ਦੁਕਾਨ ਤੇ। ਉਹ ਕਿਸਮਤ ਮਾੜੀ ਨੂੰ ਮੈਂ ਉੱਧਰ ਮਣੀਮਹੇਸ਼ ਚਲਾ ਗਿਆ ਤੇ ਮੇਰੇ ਮਗਰੋਂ ਹੀ ਕਿਤੇ ਇਹਨਾਂ ਨੇ ਸਲਾਹ ਬਣਾਈ ਹੈ, ਪੈਸੇ ਪਾਏ ਨੇ ਆਪਸ 'ਚ ਜਿੰਨੇ ਜਿੰਨੇ, ਤੇ ਜਾ ਕੇ ਤੇ ਸਮਾਨ ਸਮੂਨ ਖਰੀਦਿਆ, ਪਾਣੀ ਪੂਣੀ ਵਗੈਰਾ ਜੋ ਵੀ ਬਿਸਕੁਟ ਵਗੈਰਾ ਉਹ ਲੈ ਕੇ ਤੇ ਸੇਵਾ ਕਰਨ ਚਲ ਗਏ ਨੇ। ਬਸ ਲਾਪਤਾ ਹੋ ਗਿਆ। ਬਸ ਕੋਈ ਨਹੀਂ, ਮਹੀਨਾ ਹੋ ਗਿਆ ਸੀ, ਮਹੀਨੇ ਬਾਅਦ ਪੈਲੀਆਂ ਚੋਂ ਲੱਭਾ ਜੀ, ਉਹ ਵੀ ਕੱਪੜੇ ਤੋਂ ਪਛਾਣਿਆ।
ਕਿ ਚਲੋ ਸਾਡੇ ਨਾਲ ਸ਼ਹਿਰ ਦੇ ਵਾਸੀ ਮੌਜੂਦ ਨੇ, ਸ਼ਹਿਰ ਵਾਲਿਆਂ ਨਾਲ ਵੀ ਗੱਲਬਾਤ ਕਰਨੀ। ਭਾਜੀ, ਕਿਵੇਂ ਦੇਖਦੇ ਹੋ ਪਰਿਵਾਰ ਨੂੰ? ਕਾਫੀ ਮਾੜਾ ਹੋਇਆ ਪਰਿਵਾਰ ਦੇ ਨਾਲ, ਦੱਸ ਰਹੇ ਵੀ ਚਾਰ ਬੇਟੀਆਂ ਔਰ ਦੋ ਬੇਟੇ ਸੀ, ਇਹ ਕਮਾਉਂਦਾ ਸੀ।
ਚਾਰ ਭੈਣਾਂ ਨੇ, ਦੋ ਭਰਾ ਨੇ, ਅਜੇ ਦਾਦਾ ਦਾਦੀ ਵੀ ਹੈਗੇ ਨੇ, ਪਿਓ ਤੁਹਾਡੇ ਸਾਹਮਣੇ ਬੈਠਾ ਵਾ। ਗਰੀਬ ਪਰਿਵਾਰ ਆ, ਜਿਵੇਂ ਰੋਜੀ ਰੋਟੀ ਸਵੇਰੇ ਕੰਮ ਕਰ ਲਿਆ, ਸ਼ਾਮ ਨੂੰ ਖਾ ਲਿਆ, ਇਸ ਤਰ੍ਹਾਂ ਦਿਹਾੜੀ ਟੱਪੇ ਵਾਲਾ ਹਾਲ ਆ। ਇਹ ਵੀ ਸਾਡਾ ਭਰਾ ਡਰਾਈਵਰ ਵਾ, ਦਿਹਾੜੀ ਤੇ ਚਲ ਗਏ, ਗੱਡੀ ਕਿਸੇ ਦੀ ਮਿਲ ਗਈ ਤੇ ਦਿਹਾੜੀ ਲਾ ਆਏ ਤੇ ਆ ਗਏ। ਉਹ ਮੁੰਡਾ ਜਿਹੜਾ ਵਾ ਇਲੈਕਟ੍ਰੀਸ਼ਨ ਦਾ ਕੰਮ ਸਿੱਖਿਆ, ਕਾਰਾਂ ਦੀ ਨਵੀਂ ਦੁਕਾਨ ਪਾਈ ਹੋਈ ਸੀਗੀ, ਉਹਦਾ ਕੰਮ ਮਾੜਾ ਜਿਹਾ ਪਤਾ ਵਧੀਆ ਹੋ ਗਿਆ ਸੀਗਾ, ਉਹਨੇ ਘਰ ਤੋਰਿਆ ਹੋਇਆ ਸੀਗਾ। ਉਹ ਰੱਬ ਨੂੰ ਮਨਜ਼ੂਰ ਨਹੀਂ ਸੀ, ਰੱਬ ਨੇ ਉਹਨੂੰ ਲੈ ਲਿਆ। ਬਸ ਇਹੋ ਹੀ ਹੈ, ਪਿਛਲੇ ਮਹੀਨੇ ਦੀ 28 ਤਰੀਕ ਨੂੰ ਇਹ ਕਿਤੇ ਮੁੰਡੇ ਮੰਡਿਆਂ ਨੇ ਇੱਕ ਸਲਾਹ ਕਰ ਲਈ ਹੈ ਕਿ ਉੱਧਰ ਪਾਣੀ ਜ਼ਿਆਦਾ ਹੈ ਕਿ ਐਕਚੁਅਲ ਉਸ ਇਲਾਕੇ ਦੇ ਵਿੱਚ ਪਾਣੀ ਦੀ ਬੜੀ ਮਾਰ ਵੱਜੀ ਸੀ। ਡੇਰਾ ਬਾਬਾ ਨਾਨਕ ਵਾਲੇ ਪਾਸੇ ਕੋਰੀਡੋਰ ਨੂੰ ਵੀ ਇੱਧਰ ਨੂੰ ਮਾਰ ਵੱਜਦੀ ਸੀ, ਕਲਾਨੌਰ ਰੋਡ ਵੀ ਵੱਜਦੀ ਸੀ, ਨਾਲੇ ਉਹ ਹੈ ਵੀ ਡੂੰਘਾ ਇਲਾਕਾ ਸੀਗਾ। ਉੱਥੇ ਕਿਤੇ ਗਏ ਨੇ, ਇਹ ਇਲਾਕੇ ਤੋਂ ਅਣਜਾਣ ਸੀਗਾ, ਮੋੜਾ ਮਾੜਾ ਤੋਂ ਇਹ ਕਿਤੇ ਸੜਕ ਸੜਕ ਜਾਂਦੇ ਰਹੇ ਨੇ, ਕਿਤੇ ਪੈਲੀਆਂ ਪੂਲੀਆਂ 'ਚ ਪੈਰ ਪੈ ਗਏ, ਡੂੰਘੀ ਥਾਂ ਤੇ ਕਿਤੇ ਚਲ ਗਏ ਨੇ। ਉਹ ਬੱਚਾ ਮੁੜ ਕੇ ਲੱਭਾ ਹੀ ਨਹੀਂ, ਬੱਚਾ ਉੱਠਿਆ ਹੀ ਨਹੀਂ। ਮੁੜ ਕੇ ਪੂਰਾ ਹੀ ਮਹੀਨਾ ਹੀ ਹੋ ਗਿਆ, ਸਾਰਾ ਪਰਿਵਾਰ ਕਲਾਨੌਰ ਦੇ 40 40 50 50 ਮੁੰਡੇ ਖੜ ਕੇ ਵੀ ਲੱਭਦੇ ਰਹੇ, ਪਰ ਨਹੀਂ ਗੱਲ ਬਣੀ। ਆ ਹੁਣ ਕੱਲ੍ਹ ਪੂਰੇ ਇੱਕ ਮਹੀਨੇ ਬਾਅਦ ਆ ਪਰਸੋਂ 28 ਤਰੀਕ ਨੂੰ ਉਹਦੀ ਡੈੱਡ ਬਾਡੀ ਮਿਲੀ, ਬੜੀ ਮਾੜੀ ਕੰਡੀਸ਼ਨ 'ਚ ਮਿਲੀ ਆ। ਉਹ ਫਿਰ ਕੋਟਲੀ ਪੁਲਿਸ ਵੀ ਆਈ ਆ, ਉਹਨੂੰ ਫਿਰ ਬਟਾਲੇ ਲੈ ਕੇ ਗਏ ਆ, ਪੋਸਟਮਾਸਟਰ ਕਰਾ ਕੇ ਉਹਦਾ ਫਿਰ ਕੱਲ੍ਹ ਸੰਸਕਾਰ ਕੀਤਾ ਗਿਆ ਵਾ। ਪਰ ਬੜੀ ਭਾਵੁਕ ਸਥਿਤੀ ਸੀਗੀ, ਕਿੱਥੇ ਬੱਚੇ ਦਾ ਵਿਆਹ ਕਰਨਾ ਸੀ, ਕਿੱਥੇ ਮਾਂ ਨੇ, ਭੈਣਾਂ ਨੇ ਉੱਥੇ ਡੈੱਡ ਬਾਡੀ ਤੇ ਸਿਹਰੇ ਰੱਖ ਕੇ ਤੇ ਜਾ ਕੇ ਬੜਾ ਭਾਵੁਕ ਦ੍ਰਿਸ਼ ਸੀ, ਉੱਥੇ ਵੇਖਿਆ ਨਹੀਂ ਜਾਂਦਾ। ਪਰ ਚਲੋ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ। ਪਰ ਮੈਂ ਇੱਕ ਗੱਲ ਕਹਾਂਗਾ, ਗਰੀਬ ਪਰਿਵਾਰ ਆ, ਇਹਦੀ ਮਦਦ ਕੀਤੀ ਜਾਏ। ਮੈਂ ਸਰਕਾਰ ਨੂੰ ਕਹਿੰਦਾ ਵਾਂ ਮਦਦ ਕੀਤੀ ਜਾਏ ਇਹਦੀ। ਕੋਈ ਗਾਇਕ ਨਾ ਗਾਇਕ ਨੇ ਜਿਵੇਂ ਮਲਕੀਤ ਔਲਖ ਜਾਂ ਹੋਰ ਵੀ ਗਾਇਕਾਂ ਨੇ ਕੋਈ ਆਪਣਾ ਯੂਨੀਅਨ ਬਣਾਈ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ, ਆਪ ਵੇਖ ਕੇ ਆਓ ਦ੍ਰਿਸ਼ ਨੂੰ ਤੇ ਉਹ ਪਰਿਵਾਰ ਦੀ ਮਦਦ ਕੀਤੀ ਜਾਏ। ਮੈਂ ਫੇਰ ਇੱਕ ਵਾਰੀ ਕਹਾਂਗਾ ਮੌਜੂਦਾ ਸਰਕਾਰ ਨੂੰ, ਇਸ ਪਰਿਵਾਰ ਨੂੰ ਬੜੇ ਨਿੱਜੀ ਤੌਰ ਤੇ ਆਣ ਕੇ ਇਹਦੀ ਮਦਦ ਕੀਤੀ ਜਾਏ। ਔਰ ਸਾਡੇ ਹਲਕੇ ਦੇ ਐਮਪੀ ਸਾਹਿਬ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹਨਾਂ ਨੂੰ ਮੈਂ ਨਿੱਜੀ ਤੌਰ ਤੇ ਕਹਾਂਗਾ, ਤੁਸੀਂ ਜਿੱਤੇ ਹੋਏ ਐਮਪੀ ਹੋ ਇਸ ਵੇਲੇ ਹਲਕੇ ਦੇ, ਮੈਂ ਕਹਾਂਗਾ ਕਿ 2-4 ਦਿਨ ਦੇ ਵਿੱਚ ਵਿੱਚ ਹੀ ਆਣ ਕੇ ਪਰਿਵਾਰ ਨਾਲ ਮੇਲ ਕੀਤਾ ਜਾਏ ਔਰ ਪਰਿਵਾਰ ਨੂੰ ਆਣ ਕੇ ਮਿਲਿਆ ਜਾਏ ਔਰ ਇਹ ਜਿੰਨੀ ਹੋ ਸਕਦੀ ਹੈ ਇਹਨਾਂ ਦੀ ਮਦਦ ਕੀਤੀ।
ਇਹਨਾਂ ਦੇ ਕੋਈ ਬੇਟੀ ਦਾ ਵਿਆਹ ਵੀ ਦੱਸ ਰਹੇ ਸੀ।
ਬਸ ਆਹ ਥੋੜੇ ਚਿਰ ਨੂੰ ਇਹਨਾਂ ਦੀ ਬੇਟੀ ਦਾ ਮੈਰਿਜ ਹੈ। ਦੋ ਬੇਟੀਆਂ ਪਹਿਲਾਂ ਵਿਆਹੀਆਂ ਨੇ, ਬੇਟੇ ਦੋਵੇਂ ਅਨਮੈਰਿਡ ਸੀ ਅਜੇ, ਬੇਟਾ ਇੱਕ ਛੋਟਾ ਵਾ। ਦੋ ਬੇਟੀਆਂ ਦੇ ਵਿੱਚੋਂ ਇੱਕ ਬੇਟੀ ਦਾ ਵਿਆਹ ਧਰਿਆ ਹੋਇਆ ਵਾ। ਮਹੀਨਾ ਹੋ ਗਿਆ, ਕੋਈ ਕਾਰੋਬਾਰ ਤੇ ਨਹੀਂ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਸ ਮੈਂ ਫੇਰ ਇੱਕ ਵਾਰੀ ਇਹੋ ਬੇਨਤੀ ਕਰਾਂਗਾ, ਜੋ ਰੱਬ ਨੂੰ ਭਾਣਾ ਮਨਜ਼ੂਰ ਉਹਨੇ ਕਿਉਂ ਨਾ। ਰੱਬ ਵੀ ਕਈ ਵਾਰੀ ਧੱਕਾ ਕਰ ਦਿੰਦਾ ਵਾ, ਪਰ ਹੁਣ ਧੱਕਾ ਹੋ ਗਿਆ। ਮੈਂ ਫੇਰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਏ ਔਰ ਇਹ ਪਰਿਵਾਰ ਨੂੰ ਮਦਦ ਕਰਕੇ ਫੇਰ ਦੁਬਾਰਾ ਸਟੈਂਡ
ਮਹੀਨੇ ਜੋ ਕਿ ਹੜ੍ਹ ਆਏ ਸੀ, ਉਹਦੇ ਚੱਲਦਿਆਂ ਕਿਰਨ ਨਾਲੇ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਸੀ। ਉਸ ਟਾਈਮ ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਕਾਫੀ ਫਸ ਚੁੱਕੇ ਸੀ ਤੇ ਇਹ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਸਮਾਜ ਸੇਵੀ ਤੌਰ ਤੇ ਪਾਣੀ ਦੇਣ ਗਏ ਸੀ, ਜਿਸ ਦੇ ਚੱਲਦਿਆਂ ਇਹਦਾ ਪੈਰ ਸਲਿੱਪ ਹੋਣ ਕਰਕੇ ਜਿਹੜੇ ਕਿਰਨ ਨਾਲੇ ਦੇ ਵਿੱਚ ਇਹਨਾਂ ਰੁੜ ਗਏ ਸੀ।
ਤੇ ਕਾਫੀ ਲੰਬੇ ਸਮੇਂ ਤੋਂ NDRF ਦੀਆਂ ਟੀਮਾਂ, ਕੋਟਲੀ ਸੂਰਤ ਮੱਲੀ ਦੇ SHO ਤੇ ਪ੍ਰਸ਼ਾਸਨ ਵੱਲੋਂ ਕਾਫੀ ਮਦਦ ਕੀਤੀ ਗਈ, ਲੇਕਿਨ ਇਸ ਦੀ ਜਿਹੜੀ ਬੋਡੀ ਆ ਉਹ ਨਹੀਂ ਮਿਲੀ।
ਇਸ ਪਰਿਵਾਰ ਦੀ ਕੀ ਕੰਡੀਸ਼ਨ ਹੈ, ਕਿੱਦਾਂ ਦਾ ਪਰਿਵਾਰ ਹੈ, ਰਹਿਣ ਨੂੰ ਗੁਜ਼ਾਰਾ ਇਹਨਾਂ ਦਾ ਕਿਵੇਂ ਚੱਲਦਾ?
ਕੰਡੀਸ਼ਨ ਇਹਨਾਂ ਦੀ ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਮਾਤੜ ਪਰਿਵਾਰ ਆ। ਵਿਨੇ ਕੁਮਾਰ ਦੇ ਸਿਰ ਤੇ ਹੀ ਘਰ ਦਾ ਜਿਹੜਾ ਖਰਚਾ ਚੱਲਦਾ ਸੀ। ਇਸ ਦੇ ਜਿਹੜੇ ਫਾਦਰ ਸਾਹਿਬ ਆ, ਉਹ ਕਿਸੇ ਦੀ ਗੱਡੀ ਚਲਾ ਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰਦੇ ਹਨ। ਚਾਰ ਇਹਦੀਆਂ ਸਿਸਟਰ ਆ, ਜਿਨ੍ਹਾਂ ਚੋਂ ਦੋ ਮੈਰਿਡ ਆ, ਦੋ ਅਜੇ ਅਨਮੈਰਿਡ ਆ। ਛੋਟਾ ਬ੍ਰਦਰ ਇਹਦਾ, ਉਹ ਵੀ ਕਿਸੇ ਦੀ ਸ਼ਾਪ ਤੇ ਕੰਮ ਕਰਦਾ ਤੇ ਕਾਫੀ ਗਰੀਬ ਪਰਿਵਾਰ ਹੈ।
ਸ਼ਹਿਰ ਵਾਸੀਆਂ ਨੂੰ ਜਾਂ ਸਰਕਾਰਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਵੀ ਇਸ ਪਰਿਵਾਰ ਦੀ ਕਿਤੇ ਨਾ ਕਿਤੇ ਸਾਥ ਨਾਲ ਖਲੋਣ ਦੀ ਲੋੜ ਹੈਗੀ ਆ? ਕਈਆਂ ਕਲਾਕਾਰਾਂ ਵੱਲੋਂ ਜਾਂ ਕੁਛ ਕਈਆਂ ਸੰਸਥਾਵਾਂ ਵੱਲੋਂ ਕਾਫੀ ਮਦਦ ਕੀਤੀ ਗਈ ਹੈ, ਲੱਗਦਾ ਵੀ ਇਸ ਪਰਿਵਾਰ ਨੂੰ ਇਸ ਚੀਜ਼ ਦੀ ਲੋੜ ਹੈ?
ਬਿਲਕੁਲ ਜੀ, ਇਸ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਲੋੜ ਹੈ। ਇਸ ਦੀ ਸਿਸਟਰ ਦੀ ਮੈਰਿਜ ਵੀ ਆ ਅਗਲੇ ਮਹੀਨੇ ਤੇ ਮੈਂ ਪੂਰੇ ਪੰਜਾਬ ਦੇ ਸਮਾਜ ਸੇਵੀ ਸੰਸਥਾ ਨੂੰ ਅਪੀਲ ਕਰਦਾ ਹਾਂ ਕਿ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਏ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਇਸ ਪਰਿਵਾਰ ਨੂੰ ਜੋ ਹੈ ਸਹੂਲਤ ਦਿੱਤੀ ਜਾਵੇ।
ਬਿਲਕੁਲ ਜੀ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਉਹਨਾਂ ਦੇ ਘਰ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਕਾਫੀ ਗਰੀਬ ਪਰਿਵਾਰ ਆ ਔਰ ਕਾਫੀ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਵਾ ਬੜੇ ਇੱਕ ਛੋਟੇ ਜਿਹੇ ਘਰ ਦੇ ਵਿੱਚ, ਤੇ ਉਹ ਬੱਚਾ ਹੀ ਜਿਹੜਾ ਇਸ ਘਰ ਨੂੰ ਲੈ ਕੇ ਅੱਗੇ ਤੁਰਿਆ ਸੀ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਇਸ ਵਕਤ ਅਸੀਂ ਕਲਾਨੌਰ ਦੇ ਨੌਜਵਾਨ ਵਿਨੇ ਕੁਮਾਰ ਦੇ ਘਰ ਆਏ, ਜਿਹਦਾ ਇੱਕ ਮਹੀਨਾ ਪਹਿਲਾਂ ਲਾਪਤਾ ਹੋ ਗਿਆ ਸੀ, ਸੇਵਾ ਕਰਨ ਦੇ ਲਈ ਗਿਆ ਦਾ ਸੀ। ਸਾਡੇ ਨਾਲ ਉਹਨਾਂ ਦੇ ਫਾਦਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੀ। ਭਾਜੀ, ਕੀ ਹਾਲ ਹੈ ਜੀ?
ਹਾਲ ਤੁਹਾਡੇ ਸਾਹਮਣੇ ਹੀ ਭਾਜੀ।
ਤੇ ਕੀ ਗੱਲ ਹੋਈ ਬੇਟੇ ਨੂੰ?
ਭਾਈ ਸੇਵਾ ਕਰਨ ਗਿਆ ਸੀ ਘਰੋਂ ਜੀ।
ਕਿੰਨੇ ਦਿਨ ਹੋ ਗਏ ਸੀ ਸੇਵਾ ਕਰਨ ਗਿਆ?
ਇੱਕ ਮਹੀਨਾ ਹੋ ਗਿਆ ਪੂਰਾ ਜੀ, 28 ਤਰੀਕ ਨੂੰ ਗਿਆ ਸੀ, ਪਿਛਲੀ 28 ਤਰੀਕ ਨੂੰ ਗਿਆ ਸੀ। ਮੈਂ ਤੇ ਖੁਦ ਘਰ ਨਹੀਂ ਤੇ ਯਾਰਾਂ ਦੋਸਤਾਂ ਨਾਲ ਸੇਵਾ ਕਰਨ ਗਏ ਸੀ। ਬਸ ਪਾਣੀ ਦੀ ਕਹਿੰਦੇ ਜ਼ਿਆਦਾ ਹੋਣ ਕਰਕੇ ਲਾਪਤਾ ਹੋ ਗਿਆ।
ਕਿੰਨੀ ਉਮਰ ਸੀ ਬੇਟੇ ਦੀ?
21ਵਾਂ ਸਾਲ ਹੀ ਜੀ।
ਕੰਮ ਕੀ ਕਰਦਾ ਹੈ?
ਦੁਕਾਨ ਕਰਦਾ ਸੀ ਇਲੈਕਟ੍ਰੀਸ਼ਨ ਦੀ, ਗੱਡੀਆਂ ਦੀ ਇਲੈਕਟ੍ਰੀਸ਼ਨ।
ਕਿੰਨੇ ਭੈਣ ਭਰਾ ਸੀ?
ਛੇ ਭੈਣ ਭਰਾ, ਦੋ ਭਰਾ ਨੇ, ਚਾਰ ਭੈਣਾਂ ਨੇ।
ਤੇ ਫਿਰ ਕੱਲ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ? ਵੀ ਪਹਿਲਾਂ ਵੀ ਤੁਸੀਂ ਕੋਸ਼ਿਸ਼ ਕਾਫੀ ਕੀਤੀ ਹੋਏਗੀ ਲੱਭਣ ਵਾਸਤੇ ਜਦੋਂ ਬੇਟਾ
ਪੂਰਾ ਮਹੀਨਾ ਹੀ ਹੋ ਗਿਆ ਲੱਭਦਿਆਂ ਜੀ, ਇੱਕ ਪੂਰਾ ਮਹੀਨਾ ਹੀ ਹੋ ਗਿਆ ਨੂੰ ਲੱਭਦਿਆਂ। ਇਹ ਭਾਈ ਸਾਹਿਬ ਨੇ ਖੁਦ ਹੋ ਕੇ ਨਾਲ ਸਾਡੇ ਬੜੀ ਮਦਦ ਕੀਤੀ ਹੈ ਕਿ ਪਹਿਲੇ ਦਿਨ ਤੋਂ ਹੀ ਇਹੀ, ਮੈਂ ਤੇ ਘਰ ਨਹੀਂ ਜਿੱਦਣ ਇਹ ਕੰਮ ਹੋਇਆ 28 ਤਰੀਕ ਨੂੰ, ਮੈਂ ਤਾਂ ਮਣੀ ਮਹੇਸ਼ ਗਿਆ ਤਾ।
ਫਿਰ ਤੁਸੀਂ ਕਿਸ ਤਰ੍ਹਾਂ ਉਹ ਕਿੰਨੇ ਦਿਨ ਬਾਅਦ ਉੱਥੋਂ ਆਏ ਮਨੀਮੇਸ਼ ਤੋਂ?
ਮੈਂ ਤੇ 28 ਤਰੀਕ ਨੂੰ ਇਹ ਕੰਮ ਹੋਇਆ ਤੇ 29 ਨੂੰ ਮੈਨੂੰ ਪਤਾ ਲੱਗਾ, 30 ਤਰੀਕ ਨੂੰ ਆਇਆ। ਉੱਧਰ ਵੀ ਬੜਾ ਹਾਲ ਮਾੜਾ ਸੀ, ਮੈਂ ਪੈਦਲ ਆਇਆ ਉੱਥੋਂ ਚੰਬੇ ਤੱਕ ਤੁਰਦੇ ਆ, ਅੱਗੋਂ ਆਣ ਕੇ ਬੱਸ ਮਿਲੀ ਹੈ ਤੇ ਫਿਰ ਮੈਂ 30 ਤਰੀਕ ਨੂੰ ਸ਼ਾਇਦ ਇੱਥੇ ਮੈਂ ਪਹੁੰਚਾ। ਉਦੋਂ ਇਹ ਭਾਈ ਉਹਨਾਂ ਨੇ ਵਾਹਵਾ ਮਦਦ ਕੀਤੀ।
ਲੱਭਣ ਲੱਭਾਉਣ ਦੀ, ਪਰ ਨਹੀਂ ਲੱਭਾ ਨਹੀਂ ਕਿਤੇ।
ਬੇਟਾ ਵੱਡਾ ਹੀ ਇਹ, ਇੱਕ ਬੇਟਾ ਤੁਸੀਂ ਕਹਿ ਰਹੇ ਹੈਗਾ ਉਹ ਤੋਂ?
ਛੋਟੇ ਤੋਂ ਵੱਡਾ ਹੀ, ਵੱਡਾ ਬੇਟਾ ਹੀ ਇਹ ਮੇਰਾ।
ਕੰਮ ਇਹ ਬਿਲਕੁਲ ਕਰਦਾ ਸੀ ਪਰਿਵਾਰ ਦੇ, ਪਰਿਵਾਰ ਨੂੰ ਇੱਕ ਨਾਲ ਲਿਆ ਕੇ ਘਰ ਨੂੰ ਤੁਰਿਆ ਦਾ ਸੀ।
ਹਾਂਜੀ। ਬਿਲਕੁਲ ਜੀ, ਕੰਮ ਹੀ ਸਾਰਾ ਸਿਰ ਹੀ ਕੰਮ ਚੱਲਣ ਡਿਆ ਸੀ। ਇਹਦੇ ਕੋਲ ਜਾ ਕੇ ਮੈਂ ਵੀ ਬਹਿ ਜਾਣਾ ਜਾ ਕੇ ਦੁਕਾਨ ਤੇ। ਉਹ ਕਿਸਮਤ ਮਾੜੀ ਨੂੰ ਮੈਂ ਮਣੀ ਚਲਾ ਗਿਆ ਤੇ ਮੇਰੇ ਮਗਰੋਂ ਹੀ ਕਿਤੇ ਇਹਨਾਂ ਨੇ ਸਲਾਹ ਬਣਾਈ ਹੈ, ਪੈਸੇ ਪਾਏ ਨੇ ਆਪਸ 'ਚ ਜਿੰਨੇ ਜਿੰਨੇ, ਤੇ ਜਾ ਕੇ ਤੇ ਸਮਾਨ ਸਮੂਨ ਖਰੀਦਿਆ, ਪਾਣੀ ਪੂਣੀ ਵਗੈਰਾ ਜੋ ਵੀ ਬਿਸਕੁਟ ਵਗੈਰਾ ਉਹ ਲੈ ਕੇ ਤੇ ਸੇਵਾ ਕਰਨ ਚਲ ਗਏ ਨੇ। ਬਸ ਲਾਪਤਾ ਹੋ ਗਿਆ ਬਸ। ਕੋਈ ਨਹੀਂ, ਮਹੀਨਾ ਹੋ ਗਿਆ ਸੀ। ਮਹੀਨੇ ਬਾਅਦ ਪੈਲੀਆਂ ਚੋਂ ਲੱਭਾ ਜੀ, ਉਹ ਵੀ ਕੱਪੜੇ ਤੋਂ ਪਛਾਣਿਆ।
ਕਿ ਚਲੋ ਸਾਡੇ ਨਾਲ ਸ਼ਹਿਰ ਦੇ ਵਾਸੀ ਮੌਜੂਦ ਨੇ, ਸ਼ਹਿਰ ਬਾਰੇ ਨਾਲ ਵੀ ਗੱਲਬਾਤ ਕਰਨ। ਭਾਜੀ, ਕਿਵੇਂ ਦੇਖਦੇ ਹੋ ਪਰਿਵਾਰ ਨੂੰ? ਕਾਫੀ ਮਾੜਾ ਹੋਇਆ ਪਰਿਵਾਰ ਦੇ ਨਾਲ। ਦੱਸ ਰਹੇ ਵੀ ਚਾਰ ਬੇਟੀਆਂ ਔਰ ਦੋ ਬੇਟੇ ਸੀ, ਇਹ ਕਮਾਉਂਦਾ ਸੀ।
ਚਾਰ ਭੈਣਾਂ ਨੇ, ਦੋ ਭਰਾ ਨੇ, ਅਜੇ ਦਾਦਾ ਦਾਦੀ ਵੀ ਹੈਗੇ ਨੇ, ਪਿਓ ਤੁਹਾਡੇ ਸਾਹਮਣੇ ਬੈਠਾ ਵਾ। ਗਰੀਬ ਪਰਿਵਾਰ ਆ, ਜਿਵੇਂ ਰੋਜੀ ਰੋਟੀ ਸਵੇਰੇ ਕੰਮ ਕਰ ਲਿਆ, ਸ਼ਾਮ ਨੂੰ ਖਾ ਲਿਆ, ਇਸ ਤਰ੍ਹਾਂ ਦਿਹਾੜੀ ਟੱਪੇ ਵਾਲਾ ਹਾਲ ਆ। ਇਹ ਵੀ ਤੁਹਾਡਾ ਭਰਾ ਡਰਾਈਵਰ ਵਾ, ਦਿਹਾੜੀ ਤੇ ਚੱਲ ਗਏ, ਗੱਡੀ ਕਿਸੇ ਦੀ ਮਿਲ ਗਈ ਤੇ ਦਿਹਾੜੀ ਲਾ ਆਏ ਤੇ ਆ ਗਏ। ਉਹ ਮੁੰਡਾ ਜਿਹੜਾ ਵਾ ਇਲੈਕਟ੍ਰੀਸ਼ਨ ਦਾ ਕੰਮ ਸਿੱਖਿਆ, ਕਾਰਾਂ ਦੀ ਨਵੀਂ ਦੁਕਾਨ ਪਾਈ ਹੋਈ ਸੀਗੀ, ਉਹਦਾ ਕੰਮ ਮਾੜਾ ਜਿਹਾ ਪਤਾ ਵਧੀਆ ਹੋ ਗਿਆ ਸੀਗਾ, ਉਹਨੇ ਘਰ ਤੋਰਿਆ ਹੋਇਆ ਸੀਗਾ। ਉਹ ਰੱਬ ਨੂੰ ਮਨਜ਼ੂਰ ਨਹੀਂ ਸੀ, ਰੱਬ ਨੇ ਉਹਨੂੰ ਲੈ ਲਿਆ। ਬਸ ਇਹੋ ਹੀ ਹੈ, ਪਿਛਲੇ ਮਹੀਨੇ ਦੀ 28 ਤਰੀਕ ਨੂੰ ਇਹ ਕਿਤੇ ਮੁੰਡਿਆਂ ਮੰਡਿਆਂ ਨੇ ਇੱਕ ਸਲਾਹ ਕਰ ਲਈ ਹੈ ਕਿ ਉੱਧਰ ਪਾਣੀ ਜ਼ਿਆਦਾ ਹੈ। ਐਕਚੁਅਲ ਉਸ ਇਲਾਕੇ ਦੇ ਵਿੱਚ ਪਾਣੀ ਦੀ ਬੜੀ ਮਾਰ ਵੱਜੀ ਸੀ। ਡੇਰਾ ਬਾਬਾ ਨਾਨਕ ਵਾਲੇ ਪਾਸੇ ਕੋਰੀਡੋਰ ਨੂੰ ਵੀ ਇੱਧਰ ਨੂੰ ਮਾਰ ਵੱਜਦੀ ਸੀ, ਕਲਾਨੌਰ ਰੋਡ ਵੀ ਵੱਜਦੀ ਸੀ, ਨਾਲੇ ਉਹ ਹੈ ਵੀ ਡੂੰਘਾ ਇਲਾਕਾ ਸੀਗਾ। ਉੱਥੇ ਕਿਤੇ ਗਏ ਨੇ, ਇਹ ਇਲਾਕੇ ਤੋਂ ਅਣਜਾਣ ਸੀਗਾ, ਮੋੜਾ ਮਾੜਾ ਤੋਂ। ਇਹ ਕਿਤੇ ਸੜਕ ਸੜਕ ਜਾਂਦੇ ਰਹੇ ਨੇ, ਕਿਤੇ ਪੈਲੀਆਂ ਪੂਲੀਆਂ 'ਚ ਪੈਰ ਪੈ ਗਏ, ਡੂੰਘੀ ਥਾਂ ਤੇ ਕਿਤੇ ਚੱਲ ਗਏ ਨੇ। ਉਹ ਬੱਚਾ ਮੁੜ ਕੇ ਲੱਭਾ ਹੀ ਨਹੀਂ, ਬੱਚਾ ਉੱਠਿਆ ਹੀ ਨਹੀਂ। ਮੁੜ ਕੇ ਪੂਰਾ ਹੀ ਮਹੀਨਾ ਹੀ ਹੋ ਗਿਆ, ਸਾਰਾ ਪਰਿਵਾਰ ਕਲਾਨੌਰ ਦੇ 40 40 50 50 ਮੁੰਡੇ ਖੜ ਕੇ ਵੀ ਲੱਭਦੇ ਰਹੇ, ਪਰ ਨਹੀਂ ਗੱਲ ਬਣੀ। ਆ ਹੁਣ ਕੱਲ੍ਹ ਪੂਰੇ ਇੱਕ ਮਹੀਨੇ ਬਾਅਦ ਆ ਪਰਸੋਂ 28 ਤਰੀਕ ਨੂੰ ਉਹਦੀ ਡੈੱਡ ਬਾਡੀ ਮਿਲੀ, ਬੜੀ ਮਾੜੀ ਕੰਡੀਸ਼ਨ 'ਚ ਮਿਲੀ ਆ। ਉਹ ਫਿਰ ਕੋਟਲੀ ਪੁਲਿਸ ਵੀ ਆਈ ਆ, ਉਹਨੂੰ ਫਿਰ ਬਟਾਲੇ ਲੈ ਕੇ ਗਏ ਆ, ਪੋਸਟਮਾਸਟਰ ਕਰਾ ਕੇ ਉਹਦਾ ਫਿਰ ਕੱਲ੍ਹ ਸੰਸਕਾਰ ਕੀਤਾ ਗਿਆ ਵਾ। ਪਰ ਬੜੀ ਭਾਵੁਕ ਸਥਿਤੀ ਸੀਗੀ, ਕਿੱਥੇ ਬੱਚੇ ਦਾ ਵਿਆਹ ਕਰਨਾ ਸੀ, ਕਿੱਥੇ ਮਾਂ ਨੇ, ਭੈਣਾਂ ਨੇ, ਉੱਥੇ ਡੈੱਡ ਬਾਡੀ ਤੇ ਸਿਹਰੇ ਰੱਖ ਕੇ ਤੇ ਜਾ ਕੇ ਬੜਾ ਭਾਵੁਕ ਦ੍ਰਿਸ਼ ਸੀ, ਉੱਥੇ ਵੇਖਿਆ ਨਹੀਂ ਜਾਂਦਾ। ਪਰ ਚਲੋ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ। ਪਰ ਮੈਂ ਇੱਕ ਗੱਲ ਕਹਾਂਗਾ, ਗਰੀਬ ਪਰਿਵਾਰ ਆ, ਇਹਦੀ ਮਦਦ ਕੀਤੀ ਜਾਏ। ਮੈਂ ਸਰਕਾਰ ਨੂੰ ਵੀ ਕਹਿੰਦਾ ਵਾਂ ਮਦਦ ਕੀਤੀ ਜਾਏ ਇਹਦੀ। ਕੋਈ ਗਾਇਕ ਨਾ ਗਾਇਕ ਨੇ ਜਿਵੇਂ ਮਲਕੀਤ ਔਲਖ ਜਾਂ ਹੋਰ ਵੀ ਗਾਇਕ ਨੇ ਕੋਈ ਆਪਣਾ ਯੂਨੀਅਨ ਬਣਾਈ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ, ਆਪ ਵੇਖ ਕੇ ਆਓ ਆਓ ਦ੍ਰਿਸ਼ ਨੂੰ ਤੇ ਉਹ ਪਰਿਵਾਰ ਦੀ ਮਦਦ ਕੀਤੀ ਜਾਏ। ਮੈਂ ਫੇਰ ਇੱਕ ਵਾਰੀ ਕਹਾਂਗਾ ਮੌਜੂਦਾ ਸਰਕਾਰ ਨੂੰ, ਇਸ ਪਰਿਵਾਰ ਨੂੰ ਬੜੇ ਨਿੱਜੀ ਤੌਰ ਤੇ ਆਣ ਕੇ ਇਹਦੀ ਮਦਦ ਕੀਤੀ ਜਾਏ। ਔਰ ਸਾਡੇ ਹਲਕੇ ਦੇ ਐਮਪੀ ਸਾਹਿਬ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹਨਾਂ ਨੂੰ ਮੈਂ ਨਿੱਜੀ ਤੌਰ ਤੇ ਕਹਾਂਗਾ, ਤੁਸੀਂ ਜਿੱਤੇ ਹੋਏ ਐਮਪੀ ਹੋ ਇਸ ਵੇਲੇ ਹਲਕੇ ਦੇ, ਮੈਂ ਕਹਾਂਗਾ ਕਿ 2-4 ਦਿਨ ਦੇ ਵਿੱਚ ਵਿੱਚ ਹੀ ਆਣ ਕੇ ਪਰਿਵਾਰ ਨਾਲ ਮੇਲ ਕੀਤਾ ਜਾਏ ਔਰ ਪਰਿਵਾਰ ਨੂੰ ਆਣ ਕੇ ਮਿਲਿਆ ਜਾਏ ਔਰ ਇਹ ਜਿੰਨੀ ਹੋ ਸਕਦੀ ਹੈ ਇਹਨਾਂ ਦੀ ਮਦਦ।
ਇਹਨਾਂ ਦੇ ਕੋਈ ਬੇਟੀ ਦਾ ਵਿਆਹ ਵੀ ਦੱਸ ਰਹੇ ਸੀ।
ਬਸ ਆਹ ਥੋੜੇ ਚਿਰ ਨੂੰ ਇਹਨਾਂ ਦੀ ਬੇਟੀ ਦਾ ਮੈਰਿਜ ਹੈ। ਦੋ ਬੇਟੀਆਂ ਪਹਿਲਾਂ ਵਿਆਹੀਆਂ ਨੇ, ਬੇਟੇ ਦੋਵੇਂ ਅਨਮੈਰਿਡ ਸੀ ਅਜੇ। ਬੇਟਾ ਇੱਕ ਛੋਟਾ ਵਾ, ਦੋ ਬੇਟੀਆਂ ਦੇ ਵਿੱਚੋਂ ਇੱਕ ਬੇਟੀ ਦਾ ਵਿਆਹ ਧਰਿਆ ਹੋਇਆ ਵਾ। ਮਹੀਨਾ ਹੋ ਗਿਆ, ਕੋਈ ਕਾਰੋਬਾਰ ਤੇ ਨਹੀਂ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਸ ਮੈਂ ਫੇਰ ਇੱਕ ਵਾਰੀ ਇਹੋ ਬੇਨਤੀ ਕਰਾਂਗਾ, ਜੋ ਰੱਬ ਨੂੰ ਭਾਣਾ ਮਨਜ਼ੂਰ ਉਹਨੇ ਕਿਉਂ ਨਾ। ਰੱਬ ਵੀ ਕਈ ਵਾਰੀ ਧੱਕਾ ਕਰ ਦਿੰਦਾ ਵਾ, ਪਰ ਹੁਣ ਧੱਕਾ ਹੋ ਗਿਆ। ਮੈਂ ਫੇਰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਏ ਔਰ ਇਹ ਪਰਿਵਾਰ ਨੂੰ ਮਦਦ ਕਰਕੇ ਫੇਰ ਦੁਬਾਰਾ ਸਟੈਂਡ
ਮਹੀਨੇ ਜੋ ਕਿ ਹੜ੍ਹ ਆਏ ਸੀ, ਉਹਦੇ ਚੱਲਦਿਆਂ ਕਿਰਨ ਨਾਲੇ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਸੀ। ਉਸ ਟਾਈਮ ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਕਾਫੀ ਫਸ ਚੁੱਕੇ ਸੀ ਤੇ ਇਹ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਸਮਾਜ ਸੇਵੀ ਤੌਰ ਤੇ ਪਾਣੀ ਦੇਣ ਗਏ ਸੀ, ਜਿਸ ਦੇ ਚੱਲਦਿਆਂ ਇਹਦਾ ਪੈਰ ਸਲਿੱਪ ਹੋਣ ਕਰਕੇ ਜਿਹੜੇ ਕਿਰਨ ਨਾਲੇ ਦੇ ਵਿੱਚ ਇਹਨਾਂ ਰੁੜ ਗਏ ਸੀ। ਤੇ ਕਾਫੀ ਲੰਬੇ ਸਮੇਂ ਤੋਂ NDRF ਦੀਆਂ ਟੀਮਾਂ, ਕੋਟਲੀ ਸੂਰਤ ਮੱਲੀ ਦੇ SHO ਤੇ ਪ੍ਰਸ਼ਾਸਨ ਵੱਲੋਂ ਕਾਫੀ ਮਦਦ ਕੀਤੀ ਗਈ, ਲੇਕਿਨ ਇਸ ਦੀ ਜਿਹੜੀ ਬੋਡੀ ਆ ਉਹ ਨਹੀਂ ਮਿਲੀ।
ਇਸ ਪਰਿਵਾਰ ਦੀ ਕੀ ਕੰਡੀਸ਼ਨ ਹੈ, ਕਿੱਦਾਂ ਦਾ ਪਰਿਵਾਰ ਗਏ, ਰਹਿਣ ਨੂੰ ਗੁਜ਼ਾਰਾ ਇਹਨਾਂ ਦਾ ਕਿਵੇਂ ਚੱਲਦਾ?
ਕੰਡੀਸ਼ਨ ਇਹਨਾਂ ਦੀ ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਮਾਤੜ ਪਰਿਵਾਰ ਆ। ਵਿਨੇ ਕੁਮਾਰ ਦੇ ਸਿਰ ਤੇ ਹੀ ਘਰ ਦਾ ਜਿਹੜਾ ਖਰਚਾ ਚੱਲਦਾ ਸੀ। ਇਸ ਦੇ ਜਿਹੜੇ ਫਾਦਰ ਸਾਹਿਬ ਆ, ਉਹ ਕਿਸੇ ਦੀ ਗੱਡੀ ਚਲਾ ਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰਦੇ ਹਨ। ਚਾਰ ਇਹਦੀਆਂ ਸਿਸਟਰ ਆ, ਜਿਨ੍ਹਾਂ ਚੋਂ ਦੋ ਮੈਰਿਡ ਆ, ਦੋ ਅਜੇ ਅਨਮੈਰਿਡ ਆ। ਛੋਟਾ ਬ੍ਰਦਰ ਇਹਦਾ, ਉਹ ਵੀ ਕਿਸੇ ਦੀ ਸ਼ਾਪ ਤੇ ਕੰਮ ਕਰਦਾ ਤੇ ਕਾਫੀ ਗਰੀਬ ਪਰਿਵਾਰ ਹੈ।
ਸ਼ਹਿਰ ਵਾਸੀਆਂ ਨੂੰ ਜਾਂ ਸਰਕਾਰਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਵੀ ਇਸ ਪਰਿਵਾਰ ਦੀ ਕਿਤੇ ਨਾ ਕਿਤੇ ਸਾਥ ਨਾਲ ਖਲੋਣ ਦੀ ਲੋੜ ਹੈਗੀ ਆ? ਕਈਆਂ ਕਲਾਕਾਰਾਂ ਵੱਲੋਂ ਜਾਂ ਕੁਛ ਕਈਆਂ ਸੰਸਥਾਵਾਂ ਵੱਲੋਂ ਕਾਫੀ ਮਦਦ ਕੀਤੀ ਗਈ ਹੈ, ਲੱਗਦਾ ਵੀ ਇਸ ਪਰਿਵਾਰ ਨੂੰ ਇਸ ਚੀਜ਼ ਦੀ ਲੋੜ ਹੈ?
ਬਿਲਕੁਲ ਜੀ, ਇਸ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਲੋੜ ਹੈ। ਇਸ ਦੀ ਸਿਸਟਰ ਦੀ ਮੈਰਿਜ ਵੀ ਆ ਅਗਲੇ ਮਹੀਨੇ ਤੇ ਮੈਂ ਪੂਰੇ ਪੰਜਾਬ ਦੇ ਸਮਾਜ ਸੇਵੀ ਸੰਸਥਾ ਨੂੰ ਅਪੀਲ ਕਰਦਾ ਹਾਂ ਕਿ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਏ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਇਸ ਪਰਿਵਾਰ ਨੂੰ ਜੋ ਹੈ ਸਹੂਲਤ ਦਿੱਤੀ ਜਾਵੇ।
ਬਿਲਕੁਲ ਜੀ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਉਹਨਾਂ ਦੇ ਘਰ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਕਾਫੀ ਗਰੀਬ ਪਰਿਵਾਰ ਆ ਔਰ ਕਾਫੀ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਵਾ ਬੜੇ ਇੱਕ ਛੋਟੇ ਜਿਹੇ ਘਰ ਦੇ ਵਿੱਚ, ਤੇ ਉਹ ਬੱਚਾ ਹੀ ਜਿਹੜਾ ਇਸ ਘਰ ਨੂੰ ਲੈ ਕੇ ਅੱਗੇ ਤੁਰਿਆ ਸੀ। ਤੁਸੀਂ ਦੇਖ ਰਹੇ ਹੋ DainikSavera ਟੀਵੀ।